ਸਾਡੇ ਉਹਨਾਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਜੀ ਆਖਦੇ ਹਾਂ ਉਹਨਾਂ ਸਾਰੇ ਸੱਜਣਾਂ ਨੂੰ ਜਿਹੜੇ ਮੰਤਰੀ ਸਾਹਿਬ ਦੇ ਨਾਲ ਇਸ ਗਰਾਊਂਡ ਦੀ ਸ਼ੋਭਾ ਨੂੰ ਵਧਾ ਰਹੇ ਆ। ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਖਿਡਾਰੀਆਂ ਦਾ ਹੌਸਲਾ ਵਧਾਉਣ ਦੇ ਲਈ, ਦਰਸ਼ਕਾਂ ਨੂੰ ਮਾਣ ਦੇਣ ਦੇ ਲਈ ਤੇ ਨਗਰ ਤੇ ਆਪਣੀ ਮਿਹਰ ਦਾ ਹੱਥ ਰੱਖਣ ਦੇ ਲਈ।
ਜ਼ੋਰ ਦੇ ਨਾਲ 37 ਸਾਲ ਕਬੱਡੀ ਖੇਡਣੀ ਤੇ ਲਗਾਤਾਰ ਮੇਰੇ ਵੀ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ ਚਾਰ ਖੜੇ ਨੇ, ਸੰਧੂ ਪਰਲੀ ਕੰਨੀ ਤੇ ਲੱਗਿਆ ਹੋਇਆ ਹੈ, ਫੌਜੀ ਉਰਲੇ ਪਾਸੇ ਲੱਗਿਆ ਹੋਇਆ ਹੈ। ਗਿਆਨੀ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆਹ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਰਾਜ ਵਰਗੇ ਚਾਰ ਨੇ, ਚਾਰਾਂ ਦੇ ਜੀ। ਜੌੜੇ ਮਾਜਰਾ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਵੱਲੋਂ 1100 ਰੁਪਈਆ।
ਕਾਰਵਾਈਆਂ ਆਪਾਂ ਫੇਰ ਕਰਾਂਗੇ। ਹੁਣ ਮਾਈਕ ਆ ਜਿਹੜਾ ਸੰਧੂ ਸਾਹਿਬ ਦੇ ਹਵਾਲੇ ਆ ਜੀ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ। ਤੇ ਪਹਿਲਾਂ ਤੁਹਾਡੇ ਸਾਹਮਣੇ ਮੇਰੇ ਵੀਰੋ ਦੂਜਾ ਸੈਮੀਫਾਈਨਲ ਮੁਕਾਬਲਾ ਸ਼ੁਰੂ ਹੋ ਗਿਆ ਹੈ। ਇੱਕ ਪਾਸੇ ਪੋਜੇਵਾਲ ਦੀ ਟੀਮ ਹੈ, ਅਵਤਾਰ ਪੋਜੇਵਾਲੀ ਦੀ, ਤੇ ਕੌਡੀ ਨੂੰ ਚੜ੍ਹਦੇ ਆਓ ਮੇਰੇ ਵੀਰੋ ਉਂਗਲ ਖੜੀ ਤੇ ਛੱਡਿਆ ਤੇ ਹੁਣ ਮੈਂ ਬਹੁਤ ਖੇਡ ਲਈ।
ਸਾਡੇ ਖੇਡ ਦੇ ਮਾਣ ਵਾਲੀ ਗੱਲ ਹੈ।
ਮਵੀ ਵਿਖੇ 21ਵਾਂ ਸ਼ਾਨਦਾਰ ਜਿਹੜਾ ਕਬੱਡੀ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ। ਮੈਂ ਸਾਰੇ ਨਗਰ ਵਾਸੀਆਂ ਨੂੰ ਔਰ ਪੰਚਾਇਤ ਨੂੰ, ਸਾਰੇ ਵੀ ਜਿਨ੍ਹਾਂ ਨੇ ਅੱਗੇ ਹੋ ਕੇ ਇਸ ਜਿਹੜਾ ਟੂਰਨਾਮੈਂਟ ਨੂੰ ਕਰਾ ਰਹੇ ਨੇ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਜਿਹੜੇ ਖਿਡਾਰੀ ਨੇ, ਸਾਡੇ ਲਈ ਵੀ ਇੱਕੋ ਹੀ ਆਪਸ਼ਨ ਆ ਕਿ ਅਸੀਂ ਬੱਚਿਆਂ ਨੂੰ ਜੇ ਅਸੀਂ ਸਿੱਧੇ ਰਸਤੇ ਤੇ ਲੈ ਕੇ ਜਾਣਾ ਤਾਂ ਖੇਡਾਂ ਵੱਲ ਉਹਨਾਂ ਨੂੰ ਆਕਰਸ਼ਿਤ ਕਰਨ ਦੀ ਲੋੜ ਆ, ਤਾਂ ਕਿ ਜਿਹੜਾ ਵਿਹਲਾ ਸਮਾਂ ਹੈ, ਉਹਨੂੰ ਇਹੋ ਜਿਹੀ ਐਕਟੀਵਿਟੀ ਦੇ ਵਿੱਚ ਪਾ ਸਕਣ। ਸੋ ਬਹੁਤ ਸੋਹਣਾ ਉਪਰਾਲਾ ਜਿਹੜਾ ਨਗਰ ਵੱਲੋਂ ਕੀਤਾ ਗਿਆ, ਵਧਾਈ ਦੇ ਪਾਤਰ ਨੇ ਔਰ ਪਰਮਾਤਮਾ ਇਹਨਾਂ ਤੇ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਰੱਖੇ।
ਇੱਕ ਨਾ ਘਰਿਆਲੀ ਸਾਹਿਬ ਤੋਂ ਜਿਹੜੀ ਸੜਕ ਹੈ, ਇਹਨੂੰ 1 ਸਾਲ ਹੋ ਗਿਆ, ਪ੍ਰੀਮਿਕਸ ਨਹੀਂ ਪੈ ਰਿਹਾ ਜੀ।
ਪਾ ਦਾਂਗੇ, ਹਜੇ ਬਾਰਿਸ਼ਾਂ ਦਾ ਟਾਈਮ ਆ, ਤੁਹਾਨੂੰ ਪਤਾ ਹੀ ਆ, ਬਾਰਿਸ਼ਾਂ ਦੇ ਟਾਈਮ 'ਚ ਉਹ ਬਣਦੀ ਨਹੀਂ ਹੈ ਗੱਲ। ਆ ਬਾਰਿਸ਼ਾਂ ਨਿਕਲਣ ਤੋਂ ਨਾਲ ਦੀ ਨਾਲ ਹੋ ਜਾਊ।
ਪੰਜਾਬ ਵਾਸੀਆਂ ਨੂੰ ਕੋਈ ਮੈਸੇਜ?
ਬਸ ਇਹੀ ਹੈ, ਆਪਸ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖੋ। ਸਰਪੰਚੀ ਦੀ ਇਲੈਕਸ਼ਨ ਆਉਣ ਵਾਲੀ ਹੈ, ਕੋਸ਼ਿਸ਼ ਕਰੋ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਸਹਿਮਤੀ ਹੋਵੇ, ਤਾਂ ਕਿ ਸਰਕਾਰ ਵੱਲੋਂ ਜੋ ਅਨਾਉਂਸ ਕੀਤਾ ਗਿਆ 5 ਲੱਖ ਰੁਪਈਆ ਔਰ ਉਹਨਾਂ ਪਿੰਡਾਂ ਨੂੰ ਜਿਹੜੇ ਗਰਾਊਂਡ ਦਿੱਤੇ ਜਾਣਗੇ, ਤਾਂ ਕਿ ਬੱਚੇ ਨੇ ਜਿਹੜੇ ਉਹ ਆਪਣਾ ਸਰੀਰ ਨੂੰ ਜਿਹੜਾ ਤੰਦਰੁਸਤ ਰੱਖਣ ਔਰ ਉਹਨਾਂ ਦੇ ਗਰਾਊਂਡਾਂ ਦੇ ਵਿੱਚ ਹੀ ਆਪਣੇ ਸਰੀਰ ਨੂੰ ਤਿਆਰ ਕਰਕੇ ਜਿਹੜੀਆਂ ਡਿਫੈਂਸ ਦੀਆਂ ਜਿਹੜੀਆਂ ਪੋਸਟਾਂ ਨੇ ਉਹਨਾਂ ਵਿੱਚ ਭਰਤੀ ਹੋ ਸਕਣ, ਤਾਂ ਕਿ ਚੰਗੀ ਪ੍ਰੈਕਟਿਸ ਕਰ ਸਕਣ।